ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਮਿਆ ਪੂਤ ਭਗਤ ਗੋਬਿੰਦ ਕਾ ਅਰਗਟਿਆ ਸਭ ਮੈਂ ਲਿਖਿਆ ਧੁਰਕਾ ਤਨ ਤਨ ਪਿਤਾ ਤਨ ਤਨ ਕੁੱਲ ਤਨ ਤਨ ਸੋ ਜਾਨੀ ਜਨ ਗੁਰ ਜਣਿਆ ਮਾਈ ਮਨ ਚਾਉ ਭੈ ਆਪ ਰਬ ਆਗਬ ਸੁਣਿਆ ਤਨ ਤਨ ਸਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਤੰਤਰਬਾਬਾ ਫਤੇ ਸਿੰਘ ਸਾਹਿਬ ਜੀ ਦੀ ਮਿਸਲ ਸੈਭਜਾਦਾ ਬਾਬਾ ਫਤੇ ਸਿੰਘ ਕਰਨਾਲ ਦਾ ਜਥੇਬੰਦੀ ਬਨੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਸ਼ੌਣੀ ਨਿਹੰਗ ਸਿੰਘਾਂ ਬਜਵਾੜਾ ਕਲਾਉਣਾ ਰੋਡ ਵਿਖੇ 14 ਦਸੰਬਰ ਦਿਨ ਐਤਵਾਰ ਨੂੰ ਬੜੀ ਸ਼ਰਧਾ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਅੰਮ੍ਰਿਤ ਵੇਲੇ ਲਗਭਗ 9:30 ਵਜੇ ਸ੍ਰੀ ਖੰਡਾਪ ਸਾਹਿਬ ਜੀ ਦੇ ਭੋਗ ਪੈਣਗੇ ਅਤੇ ਉਪਰੰਤ ਬਾਹਰ ਖੁੱਲੇ ਪੰਡਾਲ ਦੇ ਅੰਦਰ ਦੀਵਾਨ ਸਜਾਇਆ ਜਾਣਗੇ ਜਿਸ ਵਿੱਚ ਸਿੰਘ ਸਾਹਿਬ ਗਾਨੀ ਕੁਲਦੀਪ ਸਿੰਘ ਜੀ ਗੜਗਾਜ ਜਹਦਾ ਸ੍ਰੀ ਅਕਾਦਤਾ ਸਾਹਿਬ ਅਤੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਕੀਰਤਨੀ ਜਥੇ ਅਤੇ ਇਸੇ ਤਰ੍ਹਾਂ ਕੀ ਸ੍ਰੀ ਕੇਸਗੜ ਸਾਹਿਬ ਜੀ ਦੇ ਹਾਜ਼ਰੀ ਕੀਤਨੀ ਜਥਾ ਸੰਤ ਮਹਾਪੁਰਸ਼ ਨਿਆਂਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਸਤਿਕਾਰਯੋਗ ਸੰਤ ਬਾਬਾ ਸਰਬਜੋ ਸਿੰਘ ਬੇਦੀ ਸਾਹਿਬ ਅਤੇ ਹੋਰ ਵਿਦਵਾਨ ਮਹਾਪੁਰਸ਼ ਇਸ ਦੀਵਾਨ ਵਿੱਚ ਪਹੁੰਚ ਰਹੇ ਹਨ ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸਤਰੀ ਨੂੰ ਅਖੰਡ ਜਪ ਸਾਹਿਬ ਜੀ ਦੀ ਲੜੀ ਆਰੰਭ ਹੋਵੇਗੀ 12 ਨੂੰ ਭੋਗ ਜਪ ਪਾਏ ਜਾਣਗੇ 12 ਨੂੰ ਸ੍ਰੀ ਖੰਡਾ ਜਪ ਸਾਹਿਬ ਆਰੰਭ ਹੋਣਗੇ ਤੇ 14 ਦਸੰਬਰ ਨੂੰ ਭੋਗ ਪ੍ਰੰਤ ਦਿਵਾਨ ਸਜਾਇਆ ਜਾਣਗੇ ਅਤੇ ਨਾਲ ਜਰੂਰੀ ਬੇਨਤੀ ਹੈ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਪੰਜ ਪਿਆਰੇ ਖੰਡਾ ਵਾਟਾ ਲੈ ਕੇ ਆ ਰਹੇ ਹਨ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਤੇ ਸੁਪੁੱਤਰੀਆਂ ਹੋਣ ਦਾ ਮਾਣ ਪ੍ਰਾਪਤ ਕਰਨਾ ਹੈ ਕਿ ਸੇ ਸ਼্নান ਕਰਕੇ ਧੋਤੇ ਹੋਏ ਵਸਤਰ ਪਹਿਣ ਕੇ ਗੁਰਦਾਰ ਸਾਹਿਬ ਆਉਣ ਦੀ ਕਿਰਪਾਲਤਾ ਕਾਰਨ ਤੇ ਖੰਡੇਵੱਟ ਦਾ ਮਰਿ ਸ਼ੱਕ ਕਰਕੇ ਗੁਰੂ ਵਾਲੇ ਬਣ ਗੁਰੂ ਕੇ ਲੰਗਰ ਟੁੱਟ ਵਰਤਾਏ ਜਾਣਗੇ ਸਭ ਸੰਗਤਾਂ ਦੇ ਸਮੂਚੇ ਤੌਰ ਤੇ ਖੁੱਲਾ ਸੱਦਾ ਹੈ ਦਾਸ ਸਾਹਿਬ ਜੀ ਦਾ ਬਾਬਾ ਫਤੇ ਸਿੰਘ ਕਨਨਾਲਾ ਜਥੇਬੰਦੀ ਦਾ ਸੇਵਾਦਾਰ ਹੁੰਦਾ ਹੋਇਆ ਸਭ ਸੰਗਤਾਂ ਦੇ ਚਾਨਣ ਵਿੱਚ ਸੀਸ ਨਵਾ ਕੇ ਹੱਥ ਜੁੜ ਕੇ ਬੇਨਤੀ ਕਰਦਾ ਹਾਂ ਕਿ ਸਾਹਿਬ ਜੀ ਦਾ ਬਾਬਾ ਫਤੇ ਸਿੰਘ ਸਾਹਿਬ ਜਿਨ੍ਹਾਂ ਨੇ ਆਪਣੇ ਪ੍ਰਾਣ ਦੀ ਅਹੋਤੀ ਦੇ ਕਰਕੇ ਸਰੀਰ ਤੇ ਸਿਹਤ ਤੇ ਇਕਹਿ ਘਟਸਾ ਹੱਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਪਰ ਸਿੱਖੀ ਸਿਦਕ ਨਹੀਂ ਹਾਰਿਆ ਐਸੇ ਸੂਰਮੇ ਬਲੀ ਜੋਧੇ ਤੰਤਰਮ ਬਾਬਾ ਫਤਿਹ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ ਪਹਿਲੀ ਵਾਰੀ 7 ਸਦੀਆਂ ਤੋਂ ਬਾਅਦ ਖਾਲਸਾ ਰਾਜ ਕਾਇਮ ਹੋਇਆ ਉਹ ਮਹਾਨ ਸੂਰਬੀਰ ਯੋਧੇ ਦੇ ਚਾਨਣਾ ਤੇ ਨਮਸ਼ਕਾਰ ਕਰਨ ਕਰਨ ਵਾਸਤੇ ਸਾਰੀਆਂ ਸੰਗਤਾਂ ਪਹੁੰਚ ਕਰਕੇ ਤਨਤਨ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਮਹਾ ਪ੍ਰੇਸ਼ਾਨ ਵੀ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਮਹਾ ਪ੍ਰੇਸ਼ਾਨ ਨੂੰ ਸੱਦਾ ਦਿੱਤਾ ਗਿਆ ਹੈ ਉਹ ਜ਼ਰੂਰ ਪਹੁੰਚਣ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰੇ ਰਾਗੀ ਸਾਡੀ ਸਿੰਘਾਂ ਨੂੰ ਸੱਦਾ ਦਿੱਤਾ ਗਿਆ ਹੈ ਉਹ ਵੀ ਪਹੁੰਚਣ ਉਸ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ